ਹਾਂਜੀ ਮਿੱਤਰੋ, ਕੀ ਹਾਲ ਚਾਲ ਆ? ਉਮੀਦ ਸਾਰੇ ਵਧੀਆ ਹੋਵੋਗੇ। ਅੱਜ ਆਪਾਂ ਆਏ ਆ ਜੀ, ਕਿਹੜਾ ਪਿੰਡ ਆ? ਆਲਮ ਵਾਲਾ।
ਪਿੰਡ ਆਲਮ ਵਾਲਾ।
ਆਲਮ ਵਾਲਾ ਇੱਥੇ ਹੈਗੇ ਆ।
ਇਹ ਖਿੱਚ ਮੁਕਾਬਲਾ।
ਇੱਥੇ ਹੈਗਾ ਜੀ ਆਪਣਾ ਜਿਹੜਾ ਟਰਾਲੇ ਵਾਲਾ ਅੱਜ ਨਵਾਂ ਚੱਲਿਆ ਰਿਵਾਜ। ਪਹਿਲਾਂ ਤਾਂ ਚਲੋ ਤਵੀਆਂ ਮੁਕ- ਪਹਿਲਾਂ ਟੋਚਨ ਹੁੰਦੇ ਸੀ, ਫਿਰ ਤਵੀਆਂ ਮੁਕਾਬਲੇ, ਹੁਣ ਟਰਾਲੇ ਨੂੰ ਜਿਵੇਂ ਮਿੱਟੀ ਲੱਦ ਕੇ ਟਰੈਕਟਰ ਖਿੱਚਦੇ ਆ। ਤੇ ਮੈਂ ਆ ਤੇ ਆਪਣੇ ਭੂਆ ਦਾ ਮੁੰਡਾ।
ਸਤਿ ਸ਼੍ਰੀ ਅਕਾਲ ਜੀ।
ਇਹਨੂੰ ਥੋੜਾ ਜਿਹਾ ਜ਼ਿਆਦਾ ਸ਼ੌਂਕ ਆ ਥੋੜਾ ਜਿਹਾ ਇਹਨੂੰ ਟਰੈਕਟਰ ਟਰੂਟਰ, ਇਹ ਵੀ ਸਟੰਟ ਸਟੁੰਟ ਕਰ ਲੈਂਦਾ।
ਅੱਜ ਹੁਣ ਸਾਡਾ ਕੰਮ ਬੰਦ ਹੋ ਗਿਆ।
ਬੰਦ ਤਾਂ ਆਖਰ ਹੋ ਗਿਆ ਤੇ
ਪਰ ਆਪਾਂ ਹਟਦੇ ਤਾਂ ਹਜੇ ਵੀ ਨਹੀਂ, ਕਰ ਹੀ ਲਈਦਾ ਕਦੇ ਕਦੇ।
ਹਮ, ਤੇ ਪਹੁੰਚ ਗਏ ਆਪਾਂ ਆਲਮ ਵਾਲਾ, ਆਲਮ ਵਾਲਾ ਕਲਾਂ ਹਨਾ।
ਹਾਂ, ਅੱਗੇ ਪੁਰਾਣੇ ਦਾ ਪਿੰਡ ਆ।
ਲਓ ਜੀ, ਕਿੱਥੇ ਰਹਿ ਗਿਆ ਏ?
ਇੱਥੋਂ ਆਪਾਂ ਮੋਟਰਾਂ ਲਾ ਕੇ ਜਾਂਦੇ।
ਬਾਘੇ ਪੁਰਾਣੇ ਦਾ ਪਿੰਡ ਹੈ ਜੀ ਆਲਮ ਵਾਲਾ ਕਲਾਂ, ਤੇ ਦਿਖਾਵਾਂਗੇ ਤੁਹਾਨੂੰ ਉੱਥੋਂ ਦੇ ਜੌਹਰ। ਹੋ ਤਾਂ ਅਸੀਂ ਥੋੜੇ ਲੇਟ ਹੀ ਗਏ, ਚਲੋ ਕੰਮ ਧੰਦਾ ਸੀਗਾ ਘਰੇ।
In four hundred meters, turn left.
ਤੇ ਬਸ ਹੁਣ ਸਮਝ ਲਓ ਵੀ ਲੋਕੇਸ਼ਨ ਦੇ ਜਮਾਂ ਨੇੜੇ ਆ ਆਪਾਂ। ਬਣੇ ਰਹੋ ਵੀਡੀਓ ਨਾਲ, ਦਿਖਾਉਣੇ ਆ ਫਿਰ ਤੁਹਾਨੂੰ ਉੱਥੋਂ ਦਾ ਮਾਹੌਲ। ਹਾਂਜੀ, ਪਹੁੰਚ ਗਏ ਆ ਆਲਮ ਵਾਲੇ ਕਲਾਂ। ਪਹਿਲਾਂ ਤਾਂ ਥੋੜਾ ਜਿਹਾ ਅਸੀਂ ਗਲਤ ਹੋ ਗਏ ਸੀਗੇ, ਅੱਗੇ ਟੱਪ ਗਏ ਸੀ ਮੋਗੇ ਵੱਲ ਨੂੰ, ਤਿੰਨ ਚਾਰ ਕਿਲੋਮੀਟਰ ਤੋਂ ਅੱਗੇ ਮੁੜੇ ਆ। ਇਹ ਵੀ ਚੋਬਰ ਜਾ ਰਹੇ ਆ ਲੱਗਦਾ ਉੱਥੇ ਹੀ। ਪਹੁੰਚ ਗਏ ਜੀ ਆਪਾਂ ਮੇਨ ਲੋਕੇਸ਼ਨ ਤੇ। ਗੱਡੀਆਂ ਗੁੱਡੀਆਂ ਤੋਂ ਤਾਂ ਇਕੱਠ ਵਾਹਵਾ ਚੰਗਾ ਹੀ ਲੱਗ ਰਿਹਾ, ਬਾਕੀ ਗਾਂਹ ਜਾਏ ਤੋਂ ਪਤਾ ਲੱਗੂ। ਪਹਿਲਾਂ ਤਾਂ ਆਪਾਂ ਲਾਈਏ ਗੱਡੀ ਕਿਤੇ ਵਧੀਆ ਟਿਕਾਣਾ ਆ ਵੇਖ ਕੇ। ਲਓ ਵੀ ਗੱਡੀ ਕਰਕੇ ਪਾਰਕ, ਤੇ ਆਪਾਂ ਹੁਣ ਚੱਲ ਪਏ ਆ ਮੇਲਾ ਵੇਖਣ। ਗੱਡੀਆਂ ਦਾ ਇਕੱਠ ਕਾਫੀ ਚੰਗਾ ਹੈ ਤੇ ਰੌਲਾ ਰੱਪਾ ਵੀ ਕਾਫੀ ਸੁਣ ਰਿਹਾ। ਵੈਸੇ ਸ਼ਾਮ ਦੇ ਪੰਜ ਵੱਜ ਗਏ ਆ, ਨਾਲ ਗੁਰਦੁਆਰਾ ਸਾਹਿਬ ਆ, ਰੌਲਾ ਤਾਂ ਕਾਫੀ ਆ। ਵੇਖੋ ਕੀ ਮਾਹੌਲ ਆ, ਦਿਖਾਉਣੇ ਆ ਤੁਹਾਨੂੰ, ਬਣੇ ਰਹੋ ਵੀਡੀਓ ਨਾਲ। ਇਹ ਫੋਨ ਵੀ ਝੋਟਾ ਹਿਲਦਾ ਹੁਲਦਾ ਨਹੀਂ ਹੈ, ਜਦੋਂ ਐ ਨਾ ਜਿੰਨਾ ਮਰਜ਼ੀ ਭੱਜਾ ਆ, ਦੀ ਸਟੈਬਲੇਸ਼ਨ ਜ਼ਿਆਦੇ ਆ।
ਮੇਲੇ ਤੇ ਆ।
ਚੰਗਾ ਮਾਹੌਲ ਆ।
ਲੰਬੀ ਲੰਬੀ ਬਾਟ ਕੱਢ ਕੇ ਪੁੱਜੇ ਆ ਸਮਰਾਲੇ ਦੇ ਏਰੀਏ ਤੱਕ ਓਪਨਾਂ ਦੇ ਵਿੱਚ, ਪਰ ਦੂਜੇ ਪਾਸੇ ਟਰੈਕ ਨਾ ਖਰਾਬ ਕਰਦੇ ਵੀਰਾ ਜੀ।
ਓਏ ਉੱਪਰ ਚਲੇ ਗਏ ਤਾਂ।
ਉਹ ਨਹੀਂ ਨਹੀਂ, ਉਹਨੂੰ ਮਿਲੇਗੀ, ਉਹ ਖੜੇ।
ਤਕੜਾ ਜਿਹਾ ਟਰੈਕਟਰ ਹਨਾ। ਲੱਕੀ ਦਾ ਦੇ ਨੇੜੇ ਤੇੜੇ ਵੀ ਨਹੀਂ।
ਉਹ ਲੱਕੀ ਦਾ ਐਵੇਂ ਭੈਣ ਦਾ ਤੇਲ ਨਹੀਂ ਵਧਾਇਆ ਕੋਈ, ਲੈਣਾ ਨਹੀਂ ਦੇਣਾ ਨਹੀਂ ਉਹਦਾ।
ਤੇਲ ਵਧਾਇਆ ਨਹੀਂ ਸੀ।
ਨਾ।
ਇੰਨੀ ਗੱਲ ਆ, ਦੂਰ ਦਾ ਪੁੱਗਦਾ ਉਹ ਵੀਡੀਓ ਦੇ।
ਕਿਹੜਾ ਆਹਾ, ਇਹ ਤਾਂ ਕਹਿਰ ਤੇ ਨਹੀਂ ਮਾਰਦੇ, ਦੂਰ ਤੇ ਤਾਂ ਇਹਨੇ ਜਾਣਾ ਹੀ ਜਾਣਾ।
ਜਿਹੜਾ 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 ਜਦੋਂ ਇਹਨੇ ਦੂਰ ਆ ਗਈ ਨਾ, ਗੇਅਰ ਵੱਡਾ ਕਰ ਦੇਣਾ ਵੇਖ ਲਈ।
ਕਰੂਗਾ ਹਾਂ, ਦੂਰ ਤੇ ਤਾਂ ਆਟੋਮੈਟਿਕ ਹੀ ਗੇਅਰ ਵੱਡਾ ਹੋ ਜਾਂਦਾ।
ਦੁਨੀਆ ਤੋਂ ਵੱਖਰੇ ਪੰਜ ਸੱਤ ਕੰਮ ਕੀਤੇ ਨੇ ਜੇ ਕੰਮ ਕਰਨਾ ਤਾਂ ਫੇਰ ਆ।
ਨਹੀਂ, ਬਹੁਤ ਭਾਰ ਦਾ ਟਰੈਕਟਰ ਯਾਰ। ਠੀਕ ਆ ਯਾਰ, ਭੈਣ
ਨਹੀਂ, ਇਹ ਇਹ ਉਹ ਛੋਰ ਬਾਲਾ ਛੋਟਾ।
ਚੱਕ ਭੈਣ ਦਾ ਉਦੋਂ ਵੱਡਾ ਕਰਦਾ।
ਠੀਕ ਆ ਯਾਰ, ਆਹ ਬੁੱਲ ਮੋੜਦਾ ਕਿ ਨਹੀਂ?
ਛੇਤੀ ਦਾ ਨਹੀਂ ਇਹਦੇ ਮੁਕਾਬਲੇ ਚ ਆਉਂਦਾ ਕੋਈ।
ਭੈਣ ਦਾ ਟਰੈਕਟਰ ਤੁਰਦਾ ਵੇ ਤੂੰ।
ਨਹੀਂ ਲਿਆਦਾ ਨਜ਼ਾਰਾ ਆਉਂਦਾ ਯਾਰ।
ਇੱਕ ਮਿੰਟ ਉਣੰਜਾ ਸੈਕਿੰਡ ਸੱਤ
ਉਹ ਪਹਿਲਾਂ ਕਿੰਨਾ ਸੀਗਾ?
ਹੁਣ ਕਹਿੰਦੇ ਆ ਕਲਕਾਰੀ ਵੱਜਦੀ ਹੈ ਨਾ ਜਦੋਂ, ਫੇਰ ਕਹਿੰਦੇ ਮੇਲਾ ਸਫਲ ਹੋ ਜਾਂਦਾ ਮੇਰੇ ਮਿੱਤਰੋ, ਫੇਰ ਕਹਿੰਦੇ ਮੇਲਾ ਸਫਲ ਹੋ ਜਾਂਦਾ ਬਈ।
ਇੱਕ ਮਿੰਟ ਉਣੰਜਾ।
ਜੇ ਉਹ ਟਰੈਕਟਰ ਦਾ ਟਰਬਨ ਨਾ ਖੋਲਦਾ, ਉਹਨੇ ਇਹਦੇ ਨਾਲ ਮੂਹਰੇ ਆਉਣਾ ਸੀ।
ਕਿਹੜਾ ਉਹ ਅੱਗੇ ਤੇ
ਜਿਹਦਾ ਪੈਪ ਨਾਲ ਲੈਂਦਾ, ਜਿਹੜਾ ਹਾਲੈਂਡ ਦਾ, john deere ਦਾ ਨਹੀਂ, ਇਹਦੇ ਪੈਪ ਲੈ ਕੇ ਟਰਬੋ ਦਾ ਬਾਈ ਤੁਹਾਡਾ ਹੀ ਸੀ, ਜਿਹੜਾ john deere ਦੇ ਪੈਪ ਲੱਥਾ ਸੀ, ਟਰਬੋ ਦਾ ਪੈਪ ਤੁਹਾਡਾ ਹੀ ਲੱਥਾ ਸੀ ਉਹਨਾਂ ਦੇ ਬਾਈ ਤੇ ਤਾਂ ਤਿਆਰ ਕੀਤਾ ਹੋਇਆ ਟਰੈਕਟਰਾਂ ਦਾ।
ਤੇਰਾ ਆਵਾਜ਼ ਹੀ ਪਾੜੀ ਜਾਂਦਾ। ਨਹੀਂ, ਉਹ ਤੋਂ ਨਹੀਂ ਮੂਹਰੇ ਆਉਂਦਾ ਕੋਈ।
ਕੰਮ ਵੀ ਟਰੈਕਟਰ ਇੱਥੇ ਹੈ, ਕੰਮ ਚਲਾਉਣਾ ਟਰੈਕਟਰ ਪਤਾ ਨਹੀਂ ਭਾਈ ਆ ਹਾਲੈਂਡ ਹਾਲੈਂਡ john deere ਹੀ ਚੱਲਦਾ ਇੱਥੇ।
ਸਹੀ ਗੱਲ ਆ।
ਇਹਨਾਂ ਦੇ ਬਈ ਜੁਗਾੜ ਬੜਾ ਹੁੰਦਾ, ਹਾਲੈਂਡ ਜੋ ਬੜਾ ਜ਼ਿਆਦਾ ਜੁਗਾੜ ਹੁੰਦਾ, swaraj ਤੇ ਜੁਗਾੜ ਹੀ ਨਹੀਂ ਹੁੰਦਾ।
ਹੂੰ ਪਤਾ ਕੀ ਗੱਲ ਆ, ਇਹਦੇ ਸਾਲੇ ਦੇ ਆਪਣਾ ਆਰਪੀਐਮ ਵਾਲੇ ਹੋ ਜਾਂਦੇ ਆ ਮੁੱਕਦੀ
ਜੇ ਆਪਾਂ ਲੈ ਆਉਂਦੇ ਉਹਨਾਂ ਨੇ ਕਹਿ ਦੇਣਾ ਸੀ।
ਤੇ ਤਿੰਨ ਹਜ਼ਾਰ ਪੈਂਤੀ ਸੌ ਆਰਪੀਐਮ ਦਾ ਤੇ ਆਮ ਹੀ ਹੋਏ ਨੇ ਸਿੰਪਲ ਟਰੈਕਟਰ। ਬੇਸ ਹੀ ਬਾਲੀ ਆ ਭੈਣ ਦੇ ਨੇ ਸਲੈਂਸਰ ਦੇ ਦੀ।
ਲੈਣ ਚੱਲਿਆ ਹੈ ਪੰਗੇ ਭਰਨ ਲੱਗ ਗਿਆ ਕਿ ਨਹੀਂ?
ਉਹ ਟਰਾਲਾ ਕਰੇ ਤੇ ਲੈਂਦਾ ਲੱਦ ਕੇ ਜਾਣ ਨੂੰ।
ਦੋ ਮਿੰਟ ਦੋ ਸੈਕਿੰਡ ਤੇ ਅਠੱਤੀ
ਉਹੀ ਭੈਣ ਦਾ ਯਾਰ, ਵੇਖੋ ਕਿੰਨੇ ਤੇਜ਼ ਭੱਜਿਆ ਸੋਨਾ ਲਿਖਿਆ ਹੋਵੇ ਸੱਤ ਸੌ ਪੈਂਤੀ ਆ, ਸੱਤ ਸੌ ਪੰਜ ਭੱਜਿਆ।
ਖਾਲੀ ਆ।
ਵੇਖ ਤੂੰ ਕੀਤਾ ਜੁਗਾੜ ਉਹਨੇ ਵੀ ਭਜਾਉਣ ਦਾ।
ਉਹਦਾ ਢਾਲ ਤੋਂ ਭੱਜਿਆ ਹੋਊ।
ਨਹੀਂ ਨਹੀਂ, ਉਹ ਭਜਾਉਣ ਵਾਲਾ ਜੁਗਾੜ ਕੀਤਾ ਬਈ ਉਹਨੇ। ਉਹ ਇੰਜਣ ਰੱਖਿਆ ਠੀਕ ਆ ਇਹਦੇ, ਉਹ ਚਾਰ ਸਿਲੰਡਰ ਰੱਖਿਆ ਹੋਇਆ ਲਾਲ ਹੀਨੋ ਵਾਲਾ।
ਉਹ ਜਿਹੜੇ ਬ੍ਰੇਕਾਂ ਫੇਲ ਵਾਲੇ ਸੀ ਉਹ ਵਿਚਾਰੇ ਘਟ ਗਏ ਹਨਾ ਥੋੜੇ ਜਿਹੇ।
ਉਹ ਟੋਜਨਾ ਚ ਸੀਗੇ
ਹਾਂ, ਉਹ ਟਰੈਕਟਰ ਛੋਟਾ ਨਾ ਇਹਨਾਂ ਕੋਲੇ।
ਮੇਲੇ ਬਹੁਤ ਤੇ ਵੈਸੇ।
ਮੰਗਦੇ ਆ ਵੀਰ, ਸਟੇਜ ਦੇ ਉੱਪਰ ਬੈਠੇ ਆ ਜਿਹੜੇ ਸਟੇਜ ਦੇ ਉਤਲੇ ਪਾਸੇ ਚਾਹ ਜਿਹੜੀ ਜ਼ਰੂਰ ਪਹੁੰਚਦੀ ਕਰਦੇ ਭਰਾਵਾਂ ਨੂੰ ਬੇਨਤੀ ਆ, ਵੇਟਰ ਭਰਾਵਾਂ ਨੂੰ, ਟੈਂਟ ਵਾਲੇ ਵੀਰਾਂ ਨੂੰ ਬੇਨਤੀ ਆ ਬਾਈ, ਚਾਹ ਜ਼ਰੂਰ ਪਹੁੰਚਦੀ ਕਰ ਦਿਓ। ਹੈਲੋ, ਇੱਧਰ ਇੱਕ ਬੱਚੀ ਆਈ ਹੈ ਜੀ ਖਾਰੇ ਪਿੰਡ ਤੋਂ, ਸਾਡੀ ਭੈਣ ਆ। ਇਹ ਇੱਟਾਂ ਚੁੱਕ ਕੇ ਵਿਖਾਵੇਗੀ ਦੰਦਾਂ ਦੇ ਨਾਲ। ਸਾਰੀ ਸੰਗਤ ਨੂੰ ਬੇਨਤੀ ਹੈ, ਚੱਕਰ ਲਾਵੇਗੀ ਬੱਚੀ। ਤੁਹਾਡੇ ਪਿੰਡ ਦੇ ਵਿੱਚ ਆਸ ਲੈ ਕੇ ਆਈ ਹੈ ਜੀ, ਆਸ ਲੈ ਕੇ ਆਈ ਆ ਜ਼ਰੂਰ।
ਪਹਿਲੀ ਗੇਮ ਚੱਲਣ ਦੀ ਲੋੜ ਹੀ ਨਹੀਂ, ਇੱਕ ਰਾਉਂਡ ਜਾ ਕੇ
ਵਧੀਆ ਚੱਲਿਆ ਹੋਇਆ ਟਰੈਕਟਰ ਇੱਥੇ ਜਾ ਕੇ ਕਿਤੇ ਨਾ ਕਿਤੇ, ਇੱਥੇ ਜਾ ਕੇ ਕਿਤੇ ਨਾ ਕਿਤੇ ਥੋੜਾ ਹੱਥ ਪੈ ਜਾਣਾ। ਔਰ ਦੂਜੇ ਪਾਸੇ ਦੇਖੀਏ, ਔਰ ਦੂਜੇ ਪਾਸੇ ਦਲਜੀਤ ਆ ਕਹਿੰਦੇ ਮੇਰੇ ਵੀਰੋ, ਬਿਲਕੁਲ ਕਹਿੰਦੇ ਸਿੰਪਲ ਟਰੈਕਟਰ ਹੈ, ਬਿਲਕੁਲ ਸਿੰਪਲ ਟਰੈਕਟਰ ਮੇਰੇ ਵੀਰੋ। ਆਹ ਦੇਖੋ ਦਲਜੀਤ, ਰਵੀ ਦਲਜੀਤਿਆ ਖਿੱਚੋ ਤਾੜੀ ਨੌਜਵਾਨਾਂ, ਹੁਣ ਗੇਰ ਗੂਰਜੇ ਪਾਲਾ।
ਹਲਕੇ ਦੂਜਾ ਲਾਉਣਾ ਸੀ ਪੰਜੇ ਪਿੱਛੇ ਕੁਝ
ਮੈਂ ਕਿਹਾ ਯਾਰ ਫਿਰ ਵੀ ਸਹੀ ਆ
ਇਹ ਟਰਾਲੀ ਵਾਲਾ ਦਾ ਮੁਕਾਬਲੇ ਦੇ ਵਿੱਚ ਵੀ ਕਹਿੰਦੇ ਪਹਿਲਾ ਨਾਮ ਲੱਗ ਗਿਆ ਦਲਜੀਤ ਮੇਰੇ ਵੀਰੋ।
ਸਿੰਪਲ ਹੀ ਆ ਜਮਾ ਭੈਣ ਦਾ।
ਆਹ ਦੇਖੋ ਖੇਡ ਮੈਦਾਨ
ਓਏ
ਕੀਤਾ ਉਹ ਪਰ ਸਿੰਪਲ
ਦੇ ਵਿੱਚ
ਨਹੀਂ ਉਹ ਮਤਲਬ ਹੈ ਟਰਬੋ ਹੀ ਆ, ਬਾਹਲਾ ਨਹੀਂ ਆ, ਤੇਲ ਤੂਲ ਨਹੀਂ ਵਧਾਇਆ।
ਤੇਰੇ ਤਾਕਾ
ਵੇਖੀਏ ਤਾਂ ਧੂਆਂ ਦਾ ਨਹੀਂ ਨਾ ਰੋਲ ਕਰਦਾ।
ਜਕਾਰੇ ਗੂੰਜਰੇ, ਬੋਲੇ ਸੋ ਨਿਹਾਲ ਦੇ ਜਕਾਰੇ ਗੂੰਜਰੇ। ਆਹ ਦਲਜੀਤ, ਆਹ ਤੁਹਾਡੇ ਆਪਣੇ ਪਿੰਡ ਦਾ
ਜਿਹੜਾ ਰਾਈਡਰ ਧੂਆਂ ਨਾ ਮਾਰੇ ਉਹ ਸਮਝ ਲਾ ਸਹੀ ਆ।
ਆਹ ਜਿੱਥੇ ਲੱਗਣਾ ਤਾੜੀ ਤੂੜੀ ਲਾ ਲਿਆ ਕਰੋ।
ਉਹਦਾ ਫੁੱਲ
ਕੌਣ
ਠੀਕ ਹੈ, ਟਰੈਕਟਰ ਦਾ ਕੋਈ ਧੂੰਆਂ ਧੂੰਆਂ ਨਹੀਂ ਹਨਾ।
ਮੈਂ ਦੱਸ ਦਿੰਦਾ ਤੈਨੂੰ, ਤੈਨੂੰ ਪਹਿਲਾ ਉਹ ਕੀਤਾ ਹਨਾ।
ਦੋ ਮਿੰਟ
ਕੀ ਆ ਤੂੰ, ਇਹਨਾਂ ਨੇ ਨਾ ਪਹਿਲਾ ਰਾਉਂਡ ਲਾਇਆ ਸੀ, ਇਸੇ ਨਾਲ ਹੀ ਤੁਰਿਆ ਨਹੀਂ।
ਹੂੰ ਇਹ
ਟੱਪ ਟਿਕਟ ਥੋੜਾ ਆਹ ਰੱਖੋ।
ਦੋ ਮਿੰਟ ਬਾਰਾਂ ਸੈਕਿੰਡ।
ਉਹਦਾ ਵੀ ਸੱਜਣ ਜ਼ਰੂਰ ਮਾਣ ਕਰਿਓ ਜੀ, ਜਿਹਨੇ ਇੱਟਾਂ ਚੱਕੀਆਂ ਸੀ ਦੰਦਾਂ ਦੇ ਨਾਲ, ਉਹਦਾ ਵੀ ਮਾਣ ਜ਼ਰੂਰ ਕਰਿਓ। ਆਦਮੀ ਜਿਹੜਾ ਗਾਉਣ ਜਾ ਰਹੇ ਆ
ਤੈਨੂੰ ਹੋਰ ਦੱਸਦਾ, ਜਿਹਦਾ ਟਰੈਕਟਰ ਉਹ ਤਾਂ ਨਹੀਂ ਚੱਲਦਾ, ਜਿਹੜਾ ਕਿਸੇ ਨੂੰ ਭਾਇਆ।
ਰਾਣਾ ਗਰੁੱਪ ਵਾਲਿਆਂ ਦੇ ਸਪਾਰਟੀ ਆ ਮੇਰੇ ਵੀਰੋ, ਖੇਡ ਮੈਦਾਨ ਦੇ ਵਿੱਚ
ਸਹੀ ਗੱਲ ਆ। ਇੰਨੀਆਂ ਮੈਂ ਰੇਲ ਖੋਲ ਦਿੰਦਾ।
ਕਰਦੇ ਆ ਸਾਡੇ ਵੀਰ, ਉਹਨਾਂ ਦਾ ਧੰਨਵਾਦ ਆ ਪੁੱਜੇ ਹੋਏ ਵੀਰਾਂ ਦਾ।
ਕੋੜਾ ਇਹ ਦੇਣਾ ਭੈਣ ਦੇ ਬੰਦਾ।
ਓਏ ਨੇ ਉੱਡਣਾ ਵੇ ਦੂਰ ਲਾਵਾ ਬਾਈ, ਉੱਡਣਾ ਵੇ ਦੂਰ ਲਾਵਾ, ਤੁਹਾਡੇ ਚਾਲ ਆਉਂਦੀ ਹੈ ਵੀਰਿਆ।
ਕੀ ਆ ਤੁਹਾਡੇ ਆ ਤੁਹਾਡੇ ਪਿੰਡ ਦਾ ਹੀ ਜਿਹੜਾ ਗਿਆ new holland? ਨਹੀਂ ਨਹੀਂ, ਸਾਡੇ ਪਿੰਡ ਦਾ ਇੱਥੋਂ ਦਾ ਸੀ ਇਹ।
ਬਾਈ ਜਿਹੜੇ ਬੱਚੇ ਗਰਾਊਂਡ ਤੇ ਬਾਹਰ ਚਲੋ ਬਾਈ, ਬੱਚੇ ਬਾਹਰ ਚਲੋ, ਬਾਹਰ ਖੜ ਕੇ ਬੱਚਿਆਂ ਦਾ ਗੱਲ ਮਾਰੋ, ਉਹ ਸਟੇਜ ਦੇ ਉੱਤੇ ਚਲੇ ਜਾਓ। ਬੱਚਿਆਂ ਨੂੰ ਬੇਨਤੀ ਹੈ ਬਾਹਰ ਚਲੇ ਜਾਓ ਜੀ।
ਐ ਚਲੋ ਕੋਲ ਇੱਥੇ ਇੱਥੇ ਫੜੋ ਫੜੋ ਫੜੋ।
ਬੋਪਾ ਰਾਏ ਟਰਬੋ ਹੋਣ ਵਾਲੇ ਆ, ਤਖਾਨ ਵੱਧ ਪਿੰਡ ਵਾਲੇ ਆ, ਬੋਪਾ ਰਾਏ ਟਰਬੋ ਜਾਉਣ ਵਾਲੇ ਵੀਰ ਪੁੱਜੇ ਹੋਏ ਆ। ਬਹੁਤ ਵੱਡਾ ਧੰਨਵਾਦ ਆ ਸਾਡੇ ਵੀਰਾਂ ਦਾ। ਮਨਜਿੰਦਰ ਬਰਾੜ ਕੈਨੇਡਾ ਤੇ ਗੁਰਪ੍ਰੀਤ ਬਰਾੜ ਮੈਂਬਰ ਸਾਹਿਬ, ਉਹਨਾਂ ਦਾ ਧੰਨਵਾਦ ਆ। ਦੋਨੋਂ ਬੁਲਾਰਿਆਂ ਦੇ ਲਈ ਵੱਡੇ ਮਾਣ ਜਿਹੜੇ ਪੁੱਜਦੇ ਕਰਕੇ ਗਏ ਆ, ਪੰਜ ਸੌ ਦੇ ਮਾਣ ਦੋਨੋਂ ਬੁਲਾਰਿਆਂ ਦੇ ਲਈ ਪੁੱਜਦੇ ਕਰਕੇ ਗਏ ਆ। ਧੰਨਵਾਦ ਆ ਸਾਡੇ ਵੀਰ ਦਾ, ਗੁਰਪ੍ਰੀਤ ਪੁੱਜਿਆ ਹੋਇਆ ਉਹ ਵੀਰ ਦਾ ਬਹੁਤ ਵੱਡਾ ਧੰਨਵਾਦ ਆ। ਮੈਂਬਰ ਸਾਹਿਬ ਆਏ ਆ, ਵੱਡਾ ਧੰਨਵਾਦ ਆ ਸਾਡੇ ਵੀਰਾਂ ਦਾ।
ਆ ਜੀ ਵਾਹ, ਇਹ
ਉਹ ਕਿੱਥੇ ਕੱਢਣ ਲੱਗ ਗਿਆ।
ਬਲੋ ਮਾਰ
ਟੂਰਨਾਮੈਂਟ ਕਮੇਟੀ ਹੈ ਜਿਹੜੀ ਸਾਰੀ ਕਹਿੰਦੇ ਪੰਚਾਇਤ ਮੈਂਬਰਾਂ ਦੀ ਹੈ।
ਕੀ ਆ?
ਧੰਨਵਾਦ ਆ ਸਾਰੀ ਕਹਿੰਦੇ ਪੰਚਾਇਤ ਮੈਂਬਰ ਨੇ, ਵੱਡਾ ਧੰਨਵਾਦ ਆ ਸਾਰੇ ਵੀਰਾਂ ਦਾ।
ਬਲੋ ਮਾਰ ਜਰਾ।
ਵੇਟ ਘੱਟ ਆ ਪਿੱਛੇ ਇਹਦੇ।
ਜਾਨ ਹੀ ਹੈ ਨਹੀਂ ਵਿੱਚ।
ਮਨਜਿੰਦਰ ਬਰਾੜ ਕੈਨੇਡਾ ਤੇ ਗੁਰਪ੍ਰੀਤ ਸਾਡਾ ਵੀਰ ਹੈ ਮੈਂਬਰ, ਗੁਰਪ੍ਰੀਤ ਬਰਾੜ ਮੈਂਬਰ ਆ। ਮਨਜਿੰਦਰ ਕਹਿੰਦੇ ਬਰਾੜ ਕੈਨੇਡਾ ਵਾਲਾ ਵੀਰ ਹੈ, ਉਹ ਵੀਰ ਦਾ ਵੀ ਧੰਨਵਾਦ ਆ।
ਹੈਲੋ, ਇੱਧਰ ਪਰਮਜੀਤ ਸਿੰਘ ਜੀ ਸਾਬਕਾ ਸਰਪੰਚ ਸਾਹਿਬ, ਜੋ ਕਿ ਗੁਰਜੀਤ ਸਿੰਘ ਜੀ ਕੈਨੇਡਾ
ਮੈਂ ਸੀ ਵੱਜ ਗਿਆ ਲੱਗਦਾ, ਸੀ ਵੱਜ ਗਿਆ,
ਹਾਂ।
ਵਾਲਿਆਂ ਦੇ ਫਾਦਰ ਸਾਹਿਬ ਨੇ, ਸਾਡੇ ਬੋਲਾਂ ਦੇ ਲਈ ਜਿਹੜਾ ਵੱਡਾ ਮਾਨ ਸਤਿਕਾਰ ਭੇਜਦੇ ਆ, ਦਿਲ ਦੀਆਂ ਗਹਿਰਾਈਆਂ ਚ ਧੰਨਵਾਦ ਕਰਦੇ ਆ।
ਸੀ ਵੱਜ ਗਿਆ।
ਬਹੁਤ ਹੀ ਸਤਿਕਾਰਯੋਗ ਸਰਦਾਰ ਪਰਮਜੀਤ ਸਿੰਘ ਜੀ ਸਾਬਕਾ ਸਰਪੰਚ ਸਾਹਿਬ ਤੇ ਉਹਨਾਂ ਦੇ ਸੁਪੁੱਤਰ ਸਰਦਾਰ ਗੁਰਜੀਤ ਸਿੰਘ ਜੀ ਕੈਨੇਡਾ, ਉਹਨਾਂ ਵੱਲੋਂ ਸਾਡੇ ਬੋਲਾਂ ਦੇ ਲਈ ਜਿਹੜਾ ਵੱਡਾ ਮਾਨ ਸਤਿਕਾਰ ਭੇਜਿਆ ਜਾ ਰਿਹਾ, ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦੇ ਹਾਂ ਜੀ। ਦੂਜੇ ਬੰਨੇ ਵੀਰੇ ਅਗਲਾ ਟਰੈਕਟਰ ਗਰਾਊਂਡ 'ਚ ਆ ਜਾਓ ਜੀ। ਉਸ ਤੋਂ ਬਾਅਦ ਅਗਲਾ ਟਰੈਕਟਰ ਗਰਾਊਂਡ 'ਚ ਆ ਜਾਓ। ਜੱਗਾ ਜੀ, ਕਿਹੜਾ ਗਾ?
ਅਗਲਾ ਟਰੈਕਟਰ ਹੈ ਜੀ ਆਲਮ ਵਾਲਾ ਦਲਜੀਤ,
ਆਲਮ ਵਾਲਾ ਦਲਜੀਤ ਸੰਧੀ ਜੀ। ਇਹ ਆਲਮ ਵਾਲਾ ਲੰਗੜੀਆਂ ਇਕਵੰਜਾ ਸੌ ਦੇ ਮਾਨ ਹੋਣਗੇ ਜੇ ਆਲਮ ਵਾਲੇ ਦਾ ਕੋਈ ਵੀ ਟਰੈਕਟਰ ਨੰਬਰਾਂ ਦੇ ਵਿੱਚ ਆ ਗਿਆ ਮੇਰੇ ਵੀਰੋ, ਤਾਂ ਕਹਿੰਦੇ ਇਕਵੰਜਾ ਸੌ ਦੇ ਮਾਨ ਸਨਮਾਨ ਹੋਣਗੇ ਮੇਰੇ ਵੀਰੋ। ਨਾਲ ਹੀ ਮੇਰੀ ਬੇਨਤੀ ਆ, ਅਗਲੇ ਮੈਚ ਦਾ ਟਰੈਕਟਰ ਗੁਰਜੀਤ ਗਰਾਊਂਡ ਦੇ ਵਿੱਚ ਆ ਜਾਓ। ਹੈਲੋ ਹੈਪੀ, ਹੈਪੀ, ਹੈਪੀ ਬਾਈ, ਗਰਾਊਂਡ ਦੇ ਵਿੱਚ ਟੋਏ ਨਾ ਪੱਟੇ ਜਾਣ, ਆਪਣਾ ਕੰਮ ਖਰਾਬ ਹੋ ਜੂ।
ਜੀਤ ਬਰਾੜ ਲੰਗੇ ਵਾਲਾ, ਯੂਥ ਅਕਾਲੀ ਦਲ ਆ। ਬਹੁਤ ਬਹੁਤ ਧੰਨਵਾਦ ਆ, ਸਾਡਾ ਵੀਰ ਹੈ ਜੀਤ ਲੰਗੇ ਵਾਲੀ ਆ, ਅਕਾਲੀ ਦਲ ਦਾ ਪ੍ਰਧਾਨ ਆ। ਲੈ ਵੀ ਸੁੱਖਿਆ ਚਾਹ ਵਾਲਿਆ, ਤੇਰਾ ਵੀ ਧੰਨਵਾਦ ਆ, ਸੁੱਖਾ ਚਾਹ ਦੀ ਸੇਵਾ ਕਰਦਾ ਸਾਡਾ ਵੀਰ ਹੈ, ਬਹੁਤ ਵੱਡਾ ਧੰਨਵਾਦ ਆ ਸੁੱਖੇ ਵੀਰ ਦਾ, ਬਹੁਤ ਬਹੁਤ ਧੰਨਵਾਦ ਆ। ਸੁੱਖਾ ਚਾਹ ਬਣਾ ਰਿਹਾ। ਮਨਜਿੰਦਰ ਬਰਾੜ ਆ ਕਹਿੰਦੇ ਸਾਡਾ ਵੀਰ ਕੈਨੇਡਾ ਦੇ ਵਿੱਚ ਰਹਿੰਦਾ ਹੈ, ਔਰ ਕਹਿੰਦੇ ਗੁਰਪ੍ਰੀਤ ਬਰਾੜ ਮੈਂਬਰ ਸਾਹਿਬ, ਉਹਨਾਂ ਦਾ ਵੀ ਧੰਨਵਾਦ ਆ, ਮੈਚਾਂ ਦਾ ਆਨੰਦ ਮਾਣਦੇ ਆ। ਆਲਮ ਵਾਲਾ ਦਲਜੀਤ ਆਹ ਕਹਿੰਦੇ ਖੇਡ ਮੈਦਾਨ ਦੇ ਵਿੱਚ ਛੱਤੀ ਸੌ ਛੱਤੀ ਤੀਹ ਆਲਮ ਵਾਲਾ ਕਲਾਂ ਦਾ ਦਲਜੀਤ, ਉਹ ਜਿਹੜਾ ਟਰਾਲੀ ਪਾ ਕੇ ਲੈ ਕੇ ਆਵੇਗਾ।
ਜੱਗੇ ਜੱਗੇ ਇੱਕ ਮਿੰਟ। ਦਲਜੀਤ ਆਲਮ ਵਾਲੀਏ ਦੇ ਸੱਦੇ ਤੇ ਪਹੁੰਚੇ ਨੇ ਬਾਈ ਇਕਬਾਲ ਕੇਸਰ ਤੇ ਦਰਸ਼ਨ ਬਾਈ, ਉਹਨਾਂ ਦਾ ਧੰਨਵਾਦ ਹੈ, ਤੇ ਨਾਲ ਸਿਕੰਦਰ ਮਾਣੂਕੇ, ਇਹਨਾਂ ਵੀਰਾਂ ਦਾ ਦਿਲ ਦੇ ਗਲੀਆਂ ਚ ਧੰਨਵਾਦ ਹੈ। ਨਾਲ ਹੀ ਮੇਰੀ ਬੇਨਤੀ ਆ, ਅਗਲੇ ਮੈਚ ਦਾ ਟਰੈਕਟਰ ਬਾਈ ਗਰਾਊਂਡ ਦੇ ਵਿੱਚ ਆਲਮ ਵਾਲਾ, ਆਲਮ ਵਾਲਾ ਪਿੰਡ ਆ, ਸੱਦੀ ਦੀ ਆ ਜਾਵੇ। ਆਹ ਟਰੈਕਟਰ ਵੀਰੇ ਮੈਂ ਭੇਜਾਂ, ਜੇਸੀਬੀ ਨੂੰ ਭੇਜਾਂ, ਜੇਸੀਬੀ ਹੈਪੀ ਬਾਈ ਐ ਥੋੜੋ ਐ ਨਹੀਂ ਨਾ ਹੁੰਦੀ ਗੱਲ ਆ, ਉਹ ਭੇਜਣੀ ਪਊ ਬਾਈ। ਆਹ ਗਰਾਊਂਡ ਤੋਂ ਪਿੱਛੇ ਹਟ ਜਾਓ ਜਿਹੜੇ ਇਕੱਠ ਕਰ ਰਹੇ ਨੇ ਵੀਰ।
ਉਹ ਬਾਈ ਗਰਾਊਂਡ ਇੱਧਰ ਕਲੀਅਰ ਕਰੋ ਵੀਰੇ, ਜਿਨ੍ਹਾਂ ਦੀ ਕੋਈ ਡਿਊਟੀ ਨਹੀਂ ਹੈਗੀ, ਗਰਾਊਂਡ ਕਲੀਅਰ ਕਰੋ।
ਇਹ ਗਰਾਊਂਡ ਇਹ ਜੇਸੀਬੀ ਸੱਦਣੀ ਪਊ ਵੀਰੇ ਆਪਾਂ ਨੂੰ। ਆ ਜਾ ਵੀਰੇ। ਵੀਰੇ ਇਹ ਗੇਮ ਦੇ ਵਿੱਚ ਜੀਤ ਬਰਾੜ ਜੀ ਲੰਘੇ ਵਾਲਾ ਯੂਥ ਅਕਾਲੀ ਦਲ ਸਾਡੇ ਦਰਮਿਆਨ ਵਿਸ਼ੇਸ਼ ਤੌਰ ਤੇ ਪੁੱਜੇ ਨੇ, ਧੰਨਵਾਦ ਕਰਦੇ ਆ। ਪਰ ਦੂਜੇ ਪਾਸੇ ਬੇਨਤੀ ਹੈ ਵੀਰਾ ਜੀ, ਆ ਜੇਸੀਬੀ ਵਾਲਿਆਂ ਨੂੰ ਆ ਜਾਓ ਜੀ ਕਿਹੜਾ।
ਵਾਹ ਜੀ।
ਵੀਰੇ ਦਰਸ਼ਕਾਂ ਨੂੰ ਬੇਨਤੀ ਹੈ, ਟਰੈਕਟਰ ਦੇ ਕੋਲੋਂ ਪਾਸੇ ਹੋ ਜਾਓ, ਪਾਸੇ ਹੋ ਜਾਓ ਵੀਰੇ। ਦਰਸ਼ਕ ਵੀਰਾਂ ਨੂੰ ਮੇਰੀ ਬੇਨਤੀ ਹੈ
ਹੈਲੋ, ਉਧਰ ਸਾਡੇ ਬੜੇ ਪਿਆਰੇ ਵੀਰ ਹੈ Pargat Canada, Jassa Manila, Sukha U S A ਤੇ ਭਾਸਾ ਮਨੀਲਾ, ਭਾਸਾ ਮਨੀਲਾ।
ਭਾਈ, ਕੋਈ ਥੱਲੇ ਨਾ ਆ ਜਾਓ, ਸਾਈਡ ਤੇ ਹੋ ਜਾਓ,
ਉਹ ਕਹਿੰਦੇ ਜੇ ਆਲਮ ਵਾਲੇ ਦਾ ਕੋਈ ਵੀ ਟਰੈਕਟਰ ਨੰਬਰ ਲਾਵੇਗਾ ਲਾਡੀ ਬਾਈ, ਜੇ ਕੋਈ ਵੀ ਟਰੈਕਟਰ ਨੰਬਰ ਲਾਵੇਗਾ ਤਾਂ ਸਾਡੇ ਵੱਲੋਂ ਇਕਵੰਜਾ ਸੌ ਰੁਪਏ ਦਿੱਤਾ ਜਾਵੇਗਾ।
ਹੋ ਜਾਓ, ਹੋ ਜਾਓ, ਸਾਈਡ ਤੇ ਹੋ ਜਾਓ ਵੀਰੇ, ਕੋਈ ਥੱਲੇ ਨਾ ਆ ਜਾਓ।
ਵੱਡੇ ਮਾਣ ਵਾਲੀ ਗੱਲ।
ਉਹ ਐਨ ਆਰ I ਵੀਰਾਂ ਦਾ ਵੱਡਾ ਸਹਿਯੋਗ ਆ ਮੇਰੇ ਵੀਰੇ। ਹੈਪੀ ਕਿਤੇ ਟੋਏ ਨਾ ਪੱਟੇ ਜਾਣ ਵੀਰੇ, ਆਪਾਂ ਗਰਾਊਂਡ ਖਰਾਬ ਹੋਣ ਤੋਂ ਡਰਦੇ ਆ। ਪਲੀਜ਼ ਮੇਰੀ ਬੇਨਤੀ ਆ। ਸਕੂਟਰ ਫਿਰਦਾ ਨੇੜੇ ਨੇੜੇ ਸਕੂਟਰ। ਲਓ ਜੀ, ਗਰਾਊਂਡ ਦੇ ਵਿੱਚ ਜਿੰਨੇ ਭਰਾ ਸਾਡੇ ਬਿਨਾਂ ਕਿਸੇ ਰੌਲੀ ਵਾਲੇ ਕਿੱਥੇ ਨੇ ਬਈ? ਅਗਲੇ ਸਾਥੀਆਂ ਨੂੰ ਜਿਹੜੀਆਂ ਰੌਲੀ ਵਾਲੇ ਕਿੱਥੇ ਨੇ?
ਅਜੇ ਮੁਕਾਬਲੇ ਤਾਂ ਪਏ ਆ, ਪਰ ਆਪਾਂ ਹੁਣ ਚੱਲੇ ਆ ਘਰਾਂ ਨੂੰ।
ਦਲਜੀਤ
ਸਵਾ ਛੇ ਹੋ ਗਿਆ, ਕੋਈ ਅਜੇ ਫਾਈਨਲ ਡਿਸੀਜਨ ਕੋਈ ਨਹੀਂ ਆ ਸਕਦਾ ਅਜੇ। ਚੱਲ। ਹਾਂਜੀ, ਮੈਚ ਤਾਂ ਜੇ ਤੁਹਾਨੂੰ ਦੱਸਿਆ ਸੀ ਵੀ ਪਏ ਸੀਗੇ ਤੇ ਪਰ ਹੁਣ ਹਨੇਰਾ ਜਿਹਾ ਕਾਫੀ ਹੋਣ ਲੱਗ ਗਿਆ ਸੀ, ਕੋਈ ਸਿਰਾ ਸਰਾਣਾ ਜਿਹਾ ਲੱਗਦਾ ਨਹੀਂ ਦੀਂਦਾ ਸੀ, ਤੇ ਆਪਾਂ ਹੁਣ ਚੱਲ ਪਏ ਆ ਕੇਰਾਂ ਘਰ ਨੂੰ। ਤੇ ਦੱਸਿਓ ਜੇ ਕਿਵੇਂ ਲੱਗੇ ਮੈਚ ਜਿੰਨੇ ਕੁ ਤੁਹਾਨੂੰ ਦਿਖਾਏ ਆ। ਤੇ ਚੈਨਲ ਨੂੰ ਪਲੀਜ਼ ਕਰ ਲਿਓ ਸਬਸਕ੍ਰਾਈਬ, ਬੈਲ ਆਈਕਨ ਕਰ ਦਿਓ ਪ੍ਰੈਸ, ਤੇ ਮਿਲਦੇ ਹਾਂ ਜੀ ਇੱਕ ਨਵੀਂ ਵੀਡੀਓ 'ਚ। ਧੰਨਵਾਦ ਜੀ ਸਾਰਿਆਂ ਦਾ, ਰੱਬ ਰਾਖਾ ਜੀ।